ਲੋਕ ਗੀਤਾਂ ਨਾਲ ਮੋਹ ਰੱਖਣ ਵਾਲੇ ਦੇਸ਼ਾਂ ਦੇਸ਼ਾਂਤਰਾਂ 'ਚ ਵਸਦੇ ਸੂਝਵਾਨ ਸਰੋਤਿਆਂ ਨੂੰ ਅਦਬ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਤੇ ਆਓ ਲੋਕ ਗੀਤਾਂ ਦੀ ਦੁਨੀਆ ਵਿੱਚ ਚੱਲੀਏ ਤੇ ਇਹਨਾਂ ਨੂੰ ਸੁਣੀਏ, ਗਾਈਏ, ਮਾਣੀਏ ਤੇ ਇਹਨਾਂ ਦੇ ਸੰਗ ਤੁਰਦੇ ਹੋਏ ਇਹਨਾਂ ਤੋਂ ਕੁਝ ਸਿੱਖੀਏ, ਕਿਉਂਕਿ ਇਹ ਅਛੋਪਲੇ ਸਾਨੂੰ ਸਿੱਖਿਆ ਦੇਣ ਦਾ ਕੰਮ ਵੀ ਕਰਦੇ ਨੇ ਤੇ ਸਾਡੇ ਖੁਸ਼ੀਆਂ ਖੇੜਿਆਂ ਦੇ ਵਿੱਚ ਵਾਧਾ ਵੀ ਕਰਦੇ ਨੇ। ਤੇ ਆਓ ਗਾਈਏ ਇਹ ਲੋਕ ਗੀਤ। ਉੱਡਿਆ ਤਾਂ ਤਿਲੀਅਰ ਤੋਤਾ, ਮੇਰੀ ਸੱਗੀ ਤੇ ਬਹਿ ਗਿਆ ਏ ਓਏ। ਸੱਗੀ ਦੀ ਆਬ ਗਵਾ ਗਿਆ, ਰਸ ਫੁੱਲਾਂ ਦਾ ਲੈ ਗਿਆ ਓਏ। ਡਰਦੀ ਮੈਂ ਤਿਲੀਅਰ ਕੋਲੋਂ, ਮੁਖੋਂ ਨਾ ਬੋਲਦੀ ਅੜੀਓ। ਤੋਤੇ ਨੂੰ ਪਿੰਜਰੇ ਵਿੱਚ ਪਾਵਾਂ, ਨਾ ਜੋ ਪਿਆਰੀਏ। ਜਿੰਨਾ ਚਿਰ ਜੀਵਾਂ ਨੀ ਦਿਲ ਜਾਨ ਤੇਰੇ। ਮਾਪਿਆਂ ਤੇਰਿਆਂ ਦੀ ਕਰੂੰਗੀ ਸੇਵਾ, ਨਣਦੀ ਦੇ ਵੀਰ ਨਾ। ਜਿੰਨਾ ਚਿਰ ਜੀਵਾਂ ਨਿਭਣਾ ਨਾਲ ਤੇਰੇ। ਉੱਡਦਾ ਤਾਂ ਤਿਲੀਅਰ ਤੋਤਾ, ਰਾਣੀ ਹਾਰ ਤੇ ਬਹਿ ਗਿਆ ਏ ਓਏ। ਹਾਰ ਦੀ ਆਬ ਗਵਾ ਗਿਆ, ਰਸ ਲੜੀਆਂ ਦਾ ਲੈ ਗਿਆ ਏ ਓਏ। ਡਰਦੀ ਮੈਂ ਤਿਲੀਅਰ ਕੋਲੋਂ, ਮੁਖੋਂ ਨਾ ਬੋਲਦੀ ਅੜੀਓ।
ਤੋਤੇ ਨੂੰ ਪਿੰਜਰੇ ਵਿੱਚ ਪਾਵਾਂ ਪਾਬੋ ਪਿਆਰੀਏ, ਜਿੰਨਾ ਚਿਰ ਜੀਵਾਂ ਨੀ ਗੁਲਾਮ ਤੇਰੇ। ਪੇਕੇ ਜਾਵਾਂ ਸਾਕ ਲਿਆਵਾਂ ਦਿਉਰਾ ਕੁਵਾਰਿਆ, ਜਿੰਨਾ ਚਿਰ ਜੀਵਾਂ ਸਿਰ ਅਹਿਸਾਨ ਤੇਰੇ। ਉੱਡਦਾ ਤਾਂ ਤਿਲੀਅਰ ਤੋਤਾ ਮੇਰੀ ਦੌਣੀ ਤੇ ਬਹਿ ਗਿਆ ਓਏ, ਦੌਣੀ ਦੀ ਆਬ ਗਵਾ ਗਿਆ, ਰਸ ਟਿੱਕੇ ਦਾ ਲੈ ਗਿਆ ਓਏ। ਡਰਦੀ ਮੈਂ ਤਿਲੀਅਰ ਕੋਲੋਂ ਮੁਖੋਂ ਨਾ ਬੋਲਦੀ ਅੜੀਓ। ਤੋਤੇ ਨੂੰ ਪਿੰਜਰੇ ਵਿੱਚ ਪਾਵਾਂ ਪਾਬੋ ਪਿਆਰੀਏ, ਜਿੱਥੇ ਵੀ ਜਾਵੇਂ ਜਾਵਾਂ ਨਾਲ ਤੇਰੇ। ਦਾਜ ਬਣਾਵਾਂ ਤੈਨੂੰ ਡੋਲੇ ਪਾਵਾਂ ਨਣਦੇ ਪਿਆਰੀਏ, ਨਿੱਤ ਪਰੌਣੀ ਆਵੀਂ ਦਰ ਖੁੱਲ੍ਹੇ ਮੇਰੇ। ਨਿੱਤ ਪਰੌਣੀ।
ਆਵੀਂ, ਸਦਾ ਲਈ ਦਰ ਖੁੱਲ੍ਹੇ ਮੇਰੇ। ਇਹ ਸੀ ਲੋਕਗੀਤ। ਆਪਣੇ ਸੁਝਾਵਾਂ ਰਾਹੀਂ ਦੱਸਿਓ, ਇਸ ਦੇ ਵਿੱਚ ਕੋਈ ਕਮੀ ਪੇਸ਼ੀ ਹੈ ਤਾਂ ਅੱਗੇ ਤੋਂ ਉਸ ਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡੇ ਸੁਝਾਵਾਂ ਦੀ ਉਡੀਕ ਰਹੇਗੀ। ਰੱਬ ਰਾਖਾ।